ਸਤਿ ਸ਼੍ਰੀ ਅਕਾਲ, ਮੈਂ ਕਿਰਨ, ਤੁਸੀਂ ਵੇਖ ਰਹੇ ਹੋ 24x7 punjab। ਗੱਲ ਕਰਾਂਗੇ ਅੱਜ ਦੇ ਰਾਸ਼ੀਫਲ ਦੇ ਨਾਲ, ਤਾਂ ਹਮੇਸ਼ਾ ਦੀ ਤਰ੍ਹਾਂ ਸ਼ੁਰੂਆਤ ਕਰਾਂਗੇ ਮੇਸ਼ ਰਾਸ਼ੀ ਦੇ ਨਾਲ। ਤਾਂ ਮੇਸ਼ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਲਾਭ ਦੇ ਮਾਮਲੇ ਦੇ ਵਿੱਚ ਬਹੁਤ ਵਧੀਆ ਰਹਿਣ ਵਾਲਾ ਹੈ। ਅੱਜ ਤੁਹਾਨੂੰ ਬਹੁਤ ਜ਼ਿਆਦਾ ਲਾਭ ਵੀ ਪ੍ਰਾਪਤ ਹੋਣ ਦੀ ਸੰਭਾਵਨਾ ਹੈ ਤੇ ਇਸ ਲਈ ਤੁਸੀਂ ਖਤਰੇ ਨੂੰ ਚੁੱਕ ਸਕਦੇ ਹੋ ਤੇ ਵਿਚਾਰਾਂ ਦੀ ਯੋਜਨਾ ਪੂਰਤੀ ਦੇ ਲਈ ਦੋਸਤਾਂ ਦਾ ਸਹਿਯੋਗ ਵੀ ਤੁਹਾਨੂੰ ਮਿਲ ਸਕਦਾ ਹੈ। ਵ੍ਰਿਸ਼ਭ ਰਾਸ਼ੀ। ਵ੍ਰਿਸ਼ਭ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਕੰਮਕਾਜ ਦੀ ਨਵੀਂ ਯੋਜਨਾ ਤੁਸੀਂ ਬਣਾ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ ਸਫਲਤਾ ਵੀ ਮਿਲੇਗੀ। ਨਾਲ ਹੀ ਅੱਜ ਤੁਸੀਂ ਸੁੱਖ ਪ੍ਰਾਪਤ ਕਰੋਗੇ। ਕਿਸੇ ਬਾਹਰੀ ਵਿਅਕਤੀ ਜਾਂ ਬਾਹਰੀ ਸਥਾਨ ਤੋਂ ਤੁਹਾਨੂੰ ਲਾਭ ਵੀ ਹੋ ਸਕਦਾ ਹੈ। ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਜਿਹੜਾ ਯਾਤਰਾ ਨੂੰ ਲੈ ਕੇ ਤੁਸੀਂ ਦੂਰ ਜਾ ਸਕਦੇ ਹੋ, ਤੁਹਾਨੂੰ ਖੁਸ਼ੀ ਵੀ ਪ੍ਰਾਪਤ ਹੋਵੇਗੀ। ਤੁਹਾਨੂੰ ਸਿਰਫ ਤੁਹਾਡੀ ਹੀ ਸਮੱਸਿਆ ਉੱਤੇ ਧਿਆਨ ਦੇਣ ਦੀ ਲੋੜ ਹੈ। ਕਰਕ ਰਾਸ਼ੀ। ਕਰਕ ਰਾਸ਼ੀ ਵਾਲੇ ਦੇ ਲੋਕਾਂ ਲਈ ਅੱਜ ਦਾ ਦਿਨ ਮੁਸ਼ਕਲਾਂ ਭਰਿਆ ਰਹਿਣ ਵਾਲਾ ਹੈ। ਅੱਜ ਤੁਹਾਡੇ ਸਾਹਮਣੇ ਉਲਟ ਸਥਿਤੀਆਂ ਪੈਦਾ ਹੋ ਸਕਦੀਆਂ ਹਨ। ਨਾਲ ਹੀ ਤੁਹਾਡੀ ਲੰਮੀ ਯਾਤਰਾ ਤੇ ਜਾਣਾ ਵੀ ਤੁਹਾਡੇ ਲਈ ਠੀਕ ਨਹੀਂ ਹੈ। ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਦੇ ਲਈ ਅੱਜ ਦੇ ਦਿਨ ਦੀ ਸ਼ੁਰੂਆਤ ਦੇ ਵਿੱਚ ਪਰਿਵਾਰ ਦੇ ਨਾਲ ਸੰਪਰਕ ਅਤੇ ਅੱਗੇ ਵਧਾਇਆ ਜਾ ਸਕਦਾ ਹੈ। ਧਨ ਦਾ ਲਾਭ ਅਤੇ ਲਾਭ ਘੱਟ ਵੀ ਹੋ ਸਕਦਾ ਹੈ, ਕਿਉਂਕਿ ਤੁਹਾਨੂੰ ਥੋੜ੍ਹੀ ਜਿਹੀ ਆਲਸ ਵੀ ਮਹਿਸੂਸ ਹੋ ਸਕਦੀ ਹੈ। ਇਸ ਕਰਕੇ ਤੁਸੀਂ ਆਪਣਾ ਹਰ ਵੇਲੇ ਧਿਆਨ ਰੱਖੋ। ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੀ ਗਣਨਾ ਅੱਜ ਤੁਹਾਡੇ ਜੀਵਨ ਸਾਥੀ ਤੋਂ ਕਿਸੇ ਗੱਲ ਦਾ ਵਿਰੋਧ ਵੀ ਹੋ ਸਕਦਾ ਹੈ। ਜਿਸ ਵਿਅਕਤੀ ਤੇ ਤੁਸੀਂ ਵਿਸ਼ਵਾਸ ਕਰਦੇ ਹੋ, ਉਹ ਤੁਹਾਡੇ ਨਾਲ ਵਿਸ਼ਵਾਸਘਾਤ ਵੀ ਕਰ ਸਕਦਾ ਹੈ। ਧਨੂ ਰਾਸ਼ੀ। ਧਨੂ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਕਾਫੀ ਮਿਲਿਆ ਜੁਲਿਆ ਰਹਿਣ ਵਾਲਾ ਹੈ। ਵਪਾਰ ਵਿਵਸਥਾ ਅਤੇ ਲੋਕ ਸਾਹਿਤ ਤੋਂ ਆਮਦਨੀ ਵੀ ਪ੍ਰਾਪਤ ਹੋ ਸਕਦੀ ਹੈ ਤੇ ਵਪਾਰ ਮਾਮਲਿਆਂ ਦੇ ਲਈ ਤੁਹਾਡੀਆਂ ਛੋਟੀਆਂ ਯਾਤਰਾਵਾਂ ਵੀ ਤੁਹਾਨੂੰ ਕਰਨੀ ਪੈ ਸਕਦੀ ਹੈ। ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਦੇ ਲਈ ਅੱਜ ਨਵੇਂ ਕਾਰਜ ਯੋਜਨਾ ਦੇ ਵਿੱਚ ਤੁਹਾਨੂੰ ਲਾਭ ਮਿਲੇਗਾ। ਨਾਲ ਹੀ ਭਵਨ ਜਾਂ ਜ਼ਮੀਨ ਦੀ ਖਰੀਦਦਾਰੀ ਲਈ ਵੀ ਤੁਹਾਨੂੰ ਸਮਾਂ ਚੰਗਾ ਮਿਲ ਰਿਹਾ ਹੈ। ਜਵਾਬ ਦੇ ਵਿੱਚ ਖਰਚੇ ਵੱਧ ਸਕਦੇ ਨੇ ਤੇ ਵਿਰੋਧੀ ਧਿਰ ਤੁਹਾਨੂੰ ਪਰੇਸ਼ਾਨ ਵੀ ਕਰ ਸਕਦੇ ਨੇ। ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲੇ ਦੇ ਲੋਕਾਂ ਲਈ ਅੱਜ ਦਾ ਦਿਨ ਪਰਿਵਾਰਕ ਅਤੇ ਕਾਰਜ ਖੇਤਰ ਦੀਆਂ ਸਥਿਤੀਆਂ ਦੇ ਵਿੱਚ ਤੇਜ਼ੀ ਦੇ ਨਾਲ ਬਦਲਣਾ ਸ਼ੁਰੂ ਹੋ ਸਕਦਾ ਹੈ। ਤੁਸੀਂ ਮਹਿਸੂਸ ਕਰੋਗੇ ਕਿ ਸਭ ਕੁਝ ਤੁਹਾਡੇ ਵਿਰੁੱਧ ਹੋ ਰਿਹਾ ਹੈ। ਤੁਹਾਡਾ ਮਾਨਸਿਕ ਤਣਾਅ ਵੀ ਵੱਧ ਸਕਦਾ ਹੈ। ਅੰਤਿਮ ਰਾਸ਼ੀ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਕਾਫੀ ਕਸ਼ਟਕਾਰੀ ਰਹਿਣ ਵਾਲਾ ਹੈ। ਅੱਜ ਕਾਰਜ ਸਥਾਨ ਤੇ ਵੀ ਕਿਸੇ ਦੀ ਮਦਦ ਦੀ ਤੁਹਾਨੂੰ ਲੋੜ ਪੈ ਸਕਦੀ ਹੈ। ਤੁਹਾਨੂੰ ਗਲਤ ਸਮਝਿਆ ਵੀ ਜਾ ਸਕਦਾ ਹੈ। ਹਾਲਾਂਕਿ ਵਪਾਰੀਆਂ ਨੂੰ ਅੱਜ ਤੁਹਾਡੇ ਸਹਿਯੋਗ ਤੋਂ ਸਹਾਇਤਾ ਪ੍ਰਾਪਤ ਜ਼ਰੂਰ ਹੋਵੇਗੀ। ਸਤਿ ਸ਼੍ਰੀ ਅਕਾਲ, ਮੈਂ ਕਿਰਨ, ਤੁਸੀਂ ਵੇਖ ਰਹੇ ਹੋ 24x7 punjab। ਗੱਲ ਕਰਾਂਗੇ ਅੱਜ ਦੇ ਰਾਸ਼ੀਫਲ ਦੇ ਨਾਲ, ਤਾਂ ਹਮੇਸ਼ਾ ਦੀ ਤਰ੍ਹਾਂ ਸ਼ੁਰੂਆਤ ਕਰਾਂਗੇ ਮੇਸ਼ ਰਾਸ਼ੀ ਦੇ ਨਾਲ। ਤਾਂ ਮੇਸ਼ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਲਾਭ ਦੇ ਮਾਮਲੇ ਦੇ ਵਿੱਚ ਬਹੁਤ ਵਧੀਆ ਰਹਿਣ ਵਾਲਾ ਹੈ। ਅੱਜ ਤੁਹਾਨੂੰ ਬਹੁਤ ਜ਼ਿਆਦਾ ਲਾਭ ਵੀ ਪ੍ਰਾਪਤ ਹੋਣ ਦੀ ਸੰਭਾਵਨਾ ਹੈ ਤੇ ਇਸ ਲਈ ਤੁਸੀਂ ਖਤਰੇ ਨੂੰ ਚੁੱਕ ਸਕਦੇ ਹੋ ਤੇ ਵਿਚਾਰਾਂ ਦੀ ਯੋਜਨਾ ਪੂਰਤੀ ਦੇ ਲਈ ਦੋਸਤਾਂ ਦਾ ਸਹਿਯੋਗ ਵੀ ਤੁਹਾਨੂੰ ਮਿਲ ਸਕਦਾ ਹੈ। ਵ੍ਰਿਸ਼ਭ ਰਾਸ਼ੀ। ਵ੍ਰਿਸ਼ਭ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਕੰਮਕਾਜ ਦੀ ਨਵੀਂ ਯੋਜਨਾ ਤੁਸੀਂ ਬਣਾ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ ਸਫਲਤਾ ਵੀ ਮਿਲੇਗੀ। ਨਾਲ ਹੀ ਅੱਜ ਤੁਸੀਂ ਸੁੱਖ ਪ੍ਰਾਪਤ ਕਰੋਗੇ। ਕਿਸੇ ਬਾਹਰੀ ਵਿਅਕਤੀ ਜਾਂ ਬਾਹਰੀ ਸਥਾਨ ਤੋਂ ਤੁਹਾਨੂੰ ਲਾਭ ਵੀ ਹੋ ਸਕਦਾ ਹੈ।
ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਜਿਹੜਾ ਯਾਤਰਾ ਨੂੰ ਲੈ ਕੇ ਤੁਸੀਂ ਦੂਰ ਜਾ ਸਕਦੇ ਹੋ, ਤੁਹਾਨੂੰ ਖੁਸ਼ੀ ਵੀ ਪ੍ਰਾਪਤ ਹੋਵੇਗੀ। ਤੁਹਾਨੂੰ ਸਿਰਫ ਤੁਹਾਡੀ ਹੀ ਸਮੱਸਿਆ ਉੱਤੇ ਧਿਆਨ ਦੇਣ ਦੀ ਲੋੜ ਹੈ। ਕਰਕ ਰਾਸ਼ੀ। ਕਰਕ ਰਾਸ਼ੀ ਵਾਲੇ ਦੇ ਲੋਕਾਂ ਲਈ ਅੱਜ ਦਾ ਦਿਨ ਮੁਸ਼ਕਲਾਂ ਭਰਿਆ ਰਹਿਣ ਵਾਲਾ ਹੈ। ਅੱਜ ਤੁਹਾਡੇ ਸਾਹਮਣੇ ਉਲਟ ਸਥਿਤੀਆਂ ਪੈਦਾ ਹੋ ਸਕਦੀਆਂ ਹਨ। ਨਾਲ ਹੀ ਤੁਹਾਡੀ ਲੰਮੀ ਯਾਤਰਾ ਤੇ ਜਾਣਾ ਵੀ ਤੁਹਾਡੇ ਲਈ ਠੀਕ ਨਹੀਂ ਹੈ। ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਦੇ ਲਈ ਅੱਜ ਦੇ ਦਿਨ ਦੀ ਸ਼ੁਰੂਆਤ ਦੇ ਵਿੱਚ ਪਰਿਵਾਰ ਦੇ ਨਾਲ ਸੰਪਰਕ ਅਤੇ ਅੱਗੇ ਵਧਾਇਆ ਜਾ ਸਕਦਾ ਹੈ। ਧਨ ਦਾ ਲਾਭ ਅਤੇ ਲਾਭ ਘੱਟ ਵੀ ਹੋ ਸਕਦਾ ਹੈ, ਕਿਉਂਕਿ ਤੁਹਾਨੂੰ ਥੋੜ੍ਹੀ ਜਿਹੀ ਆਲਸ ਵੀ ਮਹਿਸੂਸ ਹੋ ਸਕਦੀ ਹੈ। ਇਸ ਕਰਕੇ ਤੁਸੀਂ ਆਪਣਾ ਹਰ ਵੇਲੇ ਧਿਆਨ ਰੱਖੋ। ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੀ ਗਣਨਾ ਅੱਜ ਤੁਹਾਡੇ ਜੀਵਨ ਸਾਥੀ ਤੋਂ ਕਿਸੇ ਗੱਲ ਦਾ ਵਿਰੋਧ ਵੀ ਹੋ ਸਕਦਾ ਹੈ। ਜਿਸ ਵਿਅਕਤੀ ਤੇ ਤੁਸੀਂ ਵਿਸ਼ਵਾਸ ਕਰਦੇ ਹੋ, ਉਹ ਤੁਹਾਡੇ ਨਾਲ ਵਿਸ਼ਵਾਸਘਾਤ ਵੀ ਕਰ ਸਕਦਾ ਹੈ। ਧਨੂ ਰਾਸ਼ੀ। ਧਨੂ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਕਾਫੀ ਮਿਲਿਆ ਜੁਲਿਆ ਰਹਿਣ ਵਾਲਾ ਹੈ। ਵਪਾਰ ਵਿਵਸਥਾ ਅਤੇ ਲੋਕ ਸਾਹਿਤ ਤੋਂ ਆਮਦਨੀ ਵੀ ਪ੍ਰਾਪਤ ਹੋ ਸਕਦੀ ਹੈ ਤੇ ਵਪਾਰ ਮਾਮਲਿਆਂ ਦੇ ਲਈ ਤੁਹਾਡੀਆਂ ਛੋਟੀਆਂ ਯਾਤਰਾਵਾਂ ਵੀ ਤੁਹਾਨੂੰ ਕਰਨੀ ਪੈ ਸਕਦੀ ਹੈ। ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਦੇ ਲਈ ਅੱਜ ਨਵੇਂ ਕਾਰਜ ਯੋਜਨਾ ਦੇ ਵਿੱਚ ਤੁਹਾਨੂੰ ਲਾਭ ਮਿਲੇਗਾ। ਨਾਲ ਹੀ ਭਵਨ ਜਾਂ ਜ਼ਮੀਨ ਦੀ ਖਰੀਦਦਾਰੀ ਲਈ ਵੀ ਤੁਹਾਨੂੰ ਸਮਾਂ ਚੰਗਾ ਮਿਲ ਰਿਹਾ ਹੈ। ਜਵਾਬ ਦੇ ਵਿੱਚ ਖਰਚੇ ਵੱਧ ਸਕਦੇ ਨੇ ਤੇ ਵਿਰੋਧੀ ਧਿਰ ਤੁਹਾਨੂੰ ਪਰੇਸ਼ਾਨ ਵੀ ਕਰ ਸਕਦੇ ਨੇ। ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲੇ ਦੇ ਲੋਕਾਂ ਲਈ ਅੱਜ ਦਾ ਦਿਨ ਪਰਿਵਾਰਕ ਅਤੇ ਕਾਰਜ ਖੇਤਰ ਦੀਆਂ ਸਥਿਤੀਆਂ ਦੇ ਵਿੱਚ ਤੇਜ਼ੀ ਦੇ ਨਾਲ ਬਦਲਣਾ ਸ਼ੁਰੂ ਹੋ ਸਕਦਾ ਹੈ। ਤੁਸੀਂ ਮਹਿਸੂਸ ਕਰੋਗੇ ਕਿ ਸਭ ਕੁਝ ਤੁਹਾਡੇ ਵਿਰੁੱਧ ਹੋ ਰਿਹਾ ਹੈ। ਤੁਹਾਡਾ ਮਾਨਸਿਕ ਤਣਾਅ ਵੀ ਵੱਧ ਸਕਦਾ ਹੈ। ਅੰਤਿਮ ਰਾਸ਼ੀ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਕਾਫੀ ਕਸ਼ਟਕਾਰੀ ਰਹਿਣ ਵਾਲਾ ਹੈ। ਅੱਜ ਕਾਰਜ ਸਥਾਨ ਤੇ ਵੀ ਕਿਸੇ ਦੀ ਮਦਦ ਦੀ ਤੁਹਾਨੂੰ ਲੋੜ ਪੈ ਸਕਦੀ ਹੈ। ਤੁਹਾਨੂੰ ਗਲਤ ਸਮਝਿਆ ਵੀ ਜਾ ਸਕਦਾ ਹੈ। ਹਾਲਾਂਕਿ ਵਪਾਰੀਆਂ ਨੂੰ ਅੱਜ ਤੁਹਾਡੇ ਸਹਿਯੋਗ ਤੋਂ ਸਹਾਇਤਾ ਪ੍ਰਾਪਤ ਜ਼ਰੂਰ ਹੋਵੇਗੀ।